ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਲਗਾਤਾਰ ਪੈ ਰਹੀ ਬਰਸਾਤ ਕਾਰਨ nangal ਦੇ ਪ੍ਰਸਿੱਧ ਲਕਸ਼ਮੀ ਨਰਾਇਣ ਮੰਦਰ ਦੀ ਦੀਵਾਰ ਖਿਸਕਣ ਕਾਰਨ ਸ਼੍ਰੀ ਰਾਧਾ ਕ੍ਰਿਸ਼ਨ ਮੰਦਰ ਲਈ ਖਤਰਾ ਬਣ ਗਿਆ, ਜਿਸ ਨੂੰ ਦੇਖਦਿਆਂ ਹੋਇਆਂ ਕੈਬਨਿਟ ਮੰਤਰੀ ਅਤੇ ਹਲਕਾ ਵਿਧਾਇਕ ਹਰਜੋਤ ਸਿੰਘ ਬੈਂਸ ਨੇ ਅੱਜ ਸਤਲੁਜ ਦਰਿਆ ਦੇ ਕੰਢੇ ਤੋਂ ਮੰਦਰ ਨੂੰ ਬਚਾਉਣ ਲਈ ਆਰਜ਼ੀ ਤੌਰ ਤੇ ਡੰਗਾ ਲਗਾਉਣ ਦਾ ਕੰਮ ਯੁੱਧ ਪੱਧਰ ਤੇ ਆਪ ਬੋਰੀਆਂ ਮੋਢੇ ਤੇ ਚੁੱਕ ਕੇ ਸ਼ੁਰੂ ਕੀਤਾ। ਇਸ ਮੌਕੇ ਤੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਯੂਥ ਕਲੱਬ ਅਤੇ nangal ਨਗਰ ਕੌਂਸਲ ਦੇ ਕੌਂਸਲਰ ਵੀ ਇਸ ਸੇਵਾ ਕਾਰਜ ਵਿੱਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਨਜ਼ਰ ਆਏ। ਕਾਬਲੇ ਤਾਰੀਫ ਹੈ ਕਿ ਭਾਰੀ ਬਰਸਾਤ ਕਾਰਨ nangal ਹਾਈਡਲ ਚੈਨਲ ਨਹਿਰ ਅਤੇ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਦੇ ਕਈ ਥਾਵਾਂ ਤੇ ਦਰਾਰ ਪੈਣ ਕਰਕੇ ਸਥਿਤੀ ਨਾਜ਼ੁਕ ਬਣ ਗਈ। ਪਰ ਇਸ ਸਥਿਤੀ ਨਾਲ ਜੂਝਣ ਲਈ ਮੰਤਰੀ ਹਰਜੋਤ ਬੈਂਸ ਦਰਾਰਾਂ ਨੂੰ ਭਰਦੇ ਹੋਏ ਖੁਦ ਬੋਰੀਆਂ ਚੁੱਕਦੇ, ਬੰਨ੍ਹ ਲਗਾਉਂਦੇ ਬਾਰ-ਬਾਰ ਦੇਖੇ ਗਏ, ਜਿਸ ਨੂੰ ਲੈ ਕੇ ਹਲਕਾ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਦੀ ਚਾਰੇ ਪਾਸੇ ਵਾਹਵਾਹੀ ਹੋ ਰਹੀ ਹੈ। ਅੱਜ ਲਕਸ਼ਮੀ ਨਾਰਾਇਣ ਮੰਦਰ 'ਚ ਵੀ ਡੰਗੇ ਦਾ ਕੰਮ ਸੇਵਾ ਭਾਵਨਾ ਨਾਲ ਕਰਦੇ ਹੋਏ ਹਰਜੋਤ ਸਿੰਘ ਬੈਂਸ ਨਜ਼ਰ ਆਏ।
ਨਰਾਇਣ ਮੰਦਿਰ ਜੋ ਲਗਾਤਾਰ ਬਰਸਾਤ ਦੇ ਕਾਰਨ 4-5 ਦਿਨ ਪਹਿਲਾਂ ਇਸ ਦਾ ਸਾਰਾ ਡੰਗਾ, ਜਦੋਂ ਕੱਲ੍ਹ ਇੱਥੇ ਆ ਕੇ ਦੇਖਿਆ ਤਾਂ ਪੋਜੀਸ਼ਨ ਬਹੁਤ ਕ੍ਰਿਟੀਕਲ ਸੀ। ਸਾਡੇ ਵੱਲੋਂ ਕੌਂਸਲ ਨੇ ਆਲਰੇਡੀ ਮਤਾ ਪਾਸ ਕਰਕੇ ਉਹਦੇ ਤੇ ਜੋ ਵੀ ਹੈ ਜਿੰਨੇ ਮਰਜ਼ੀ ਪੈਸੇ ਉਸ ਤੋਂ ਵੱਧ ਲੈ ਕੇ ਆਵਾਂਗੇ, ਪਰ ਇਸ ਵਕਤ ਜੋ ਹਾਲਾਤ ਸੀ ਉਹ ਬਹੁਤ ਕ੍ਰਿਟੀਕਲ ਸੀ। ਮੰਦਰ ਨੇ ਖਾਸ ਕਰਕੇ ਜਿਹੜਾ ਆਹ ਵਾਲਾ ਪਾਸਾ ਹੈ, ਮੀਡੀਆ ਦੇ ਵੀ ਕੁਝ ਸਾਥੀ ਥੱਲੋਂ ਜਾ ਕੇ ਵੀ ਦੇਖ ਕੇ ਆਏ ਹੈ, ਇਹ ਆਪ ਦੇਖ ਚੁੱਕੇ ਕਿ ਬਿਲਕੁਲ ਹਵਾ 'ਚ ਹੈ, ਸਰਵਾਈਵ ਨਹੀਂ ਕਰ ਸਕਦਾ। ਤੇ ਅਗਲੇ ਇੱਕ ਹਫ਼ਤੇ ਜਿਹੜਾ ਹੈ ਹੋਰ ਜਿਹੜੀ ਹੈ ਬਰਸਾਤ ਤੱਕ, ਅੱਜ ਸਾਨੂੰ ਵੈਦਰ ਵੀ ਕਲੀਅਰ ਹੈ, ਸਾਡੀ ਟੀਮਾਂ ਰੱਸੇ ਦੇ ਨਾਲ ex army man with all precautions, life vest, life jackets, helmets ਥੱਲੇ ਉਤਰੀਆਂ, ਕੁਝ ਬੰਦੇ ਬੋਟ ਤੋਂ ਵੀ ਗਏ। ਲੰਬਾ ਆਪਰੇਸ਼ਨ ਹੈ ਤੇ ਬਹੁਤ ਰਿਸਕੀ ਹੈ ਤੇ ਹਰ ਸੰਭਵ ਹਨੂਮਾਨ ਜੀ ਹੀ ਰੱਖਿਆ ਕਰਨਗੇ, ਇਹ ਉਹਨਾਂ ਦਾ ਹੀ ਸਥਾਨ ਹੈ ਤੇ ਸਾਡੀ ਬਸ ਇਹੀ ਕੋਸ਼ਿਸ਼ ਹੈ ਕਿ ਮੰਦਿਰ ਬਚ ਜਾਵੇ। ਜਿਹੜਾ ਡੰਗਾ ਜਿੱਥੇ ਆਪਾਂ ਖੜ੍ਹ ਕੇ ਕੰਮ ਵੀ ਕਰ ਰਹੇ ਹਾਂ ਉੱਥੇ ਵੀ ਥੱਲੋਂ ਦੇਖਿਆ ਉਹ ਵੀ ਸਾਰਾ ਥੱਲੋਂ ਖਾਲੀ ਹੈ, ਕਿਉਂਕਿ ਇਹ ਜਿਹੜਾ ਇਹ ਇੱਥੇ ਜਿਹੜਾ ਡੰਗਾ ਲੱਗਿਆ ਵੀ ਹੋਇਆ ਸੀ ਉਹ ਮਿੱਟੀ ਦੇ ਉੱਤੇ ਪੂਰੇ ਥੱਲੋਂ ਨਹੀਂ, ਜੜ੍ਹ ਤੋਂ ਨਹੀਂ, ਉਹ ਸਿਰਫ ਪਹਾੜੀ ਦੇ ਉੱਤੋਂ ਹੀ ਲੱਗ ਗਿਆ। ਇਹਦੇ ਕਰਕੇ ਹੁਣ ਉਹ ਪਹਾੜੀ ਜਿਹੜੀ ਹੈ ਕਮਜ਼ੋਰ ਹੋ ਚੁੱਕੀ ਹੈ। 20-25 ਸਾਡੇ ਸਾਥੀ ਥੱਲੇ ਗਏ ਹੈ ਤੇ ਜਿਹੜਾ ਹੈ ਕੋਸ਼ਿਸ਼ ਕਰ ਰਹੇ ਹਾਂ। ਐਕਸੀਅਨ ਡਰੇਨੇਜ ਵੀ ਮੌਕੇ ਤੇ ਆ ਗਿਆ, ਜਿਹੜੇ ਐਕਸਪਰਟ ਹੈ ਉਹਦੇ ਡੰਗਿਆਂ ਦੇ, ਉਹ ਵੀ ਟੀਮ ਜਿਹੜੀ ਹੈ ਮੌਕੇ ਤੇ ਥੱਲੇ ਇੰਜੀਨੀਅਰਸ ਭੇਜੇ ਆ, ਉਹ ਅਗਲੇ ਹੋਰ 15-20 ਮਿੰਟ ਘੰਟੇ 'ਚ ਜਿਹੜਾ ਡਿਜ਼ਾਈਨ ਬਣਾ ਕੇ ਉਸ ਤੋਂ ਬਾਅਦ ਕਾਰਵਾਈ ਕਰ। ਹਜੇ ਥੱਲੇ ਬੇਸ ਬਣ ਗਿਆ, ਰਸਤਾ ਕਲੀਅਰ ਕਰਤਾ, ਟੀਮ ਚਲੇ ਗਈ ਹੈ ਤੇ ਬੋਰੀਆਂ ਦੀ ਸਾਰੇ ਪਿੰਡਾਂ ਤੋਂ ਜੈਸੇ 10-15 ਹਜ਼ਾਰ ਬੋਰੀ ਲੱਗਣੀ ਹੈ। ਬੋਰੀਆਂ ਸਾਰੀਆਂ ਭਰੀਆਂ ਪਈਆਂ, ਟੀਮ ਸਾਰੇ ਹੈ, ਸਾਡੇ ਸਾਰੇ ਕਾਰ ਸੇਵਕ ਸਾਰੇ ਰੈਡੀ ਹੈ, ਪਰ ਕਿਉਂਕਿ ਥੱਲੇ ਕ੍ਰਿਟੀਕਲ ਬੋਰੀਆਂ ਜਾਂਦੀ ਵੀ ਰੱਸੇ ਨਾਲ ਹੈ ਥੱਲੇ, ਤੇ ਦੋ ਤਿੰਨ ਮੁੰਡਿਆਂ ਦੇ ਹੱਥਾਂ ਤੇ ਵੀ ਕੱਟ ਆ ਗਿਆ, ਥੋੜਾ ਕ੍ਰਿਟੀਕਲ ਆਪਰੇਸ਼ਨ ਹੈ। ਤੇ ਸਾਡੀ ਬਸ ਇਹੀ ਕੋਸ਼ਿਸ਼ ਹੈ ਵਿਦ ਆਲ ਪ੍ਰੀਕਾਸ਼ਨ ਕਿਸੇ ਨੂੰ ਸੱਟ ਵੀ ਨਾ ਲੱਗੇ ਤੇ ਸੈਕਿੰਡ ਮੰਦਿਰ ਜਿਹੜਾ ਹੈ ਉਹ ਵੀ ਜਿਹੜਾ ਹੈ ਉਸ ਨੂੰ ਵੀ ਕੋਈ ਨੁਕਸਾਨ ਨਾ ਹੋਵੇ ਤੇ ਮੰਦਿਰ ਬਚ ਸਕੇ।
ਸਰ, ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਜਿਹੜਾ
ਭਾਖੜੇ ਤੋਂ ਇਹ ਅਪਡੇਟ ਹੈ ਜੀ, ਭਾਖੜੇ ਤੋਂ ਅਪਡੇਟ ਇਹ ਹੈ ਕਿ ਲੁਧਿਆਣੇ ਇੱਕ ਬੰਨ ਟੁੱਟਿਆ ਤਾਂ 6 ਘੰਟੇ ਲਈ ਥੋੜਾ ਪਾਣੀ ਘਟਾਇਆ ਹੈ। ਉਹ ਸਿਰਫ 6 ਘੰਟੇ ਲਈ ਘਟਾਇਆ ਤਾਂ ਕਿ ਜਿਹੜਾ ਉੱਥੇ ਵਰਕ ਮੇਜਰ ਚੱਲ ਰਿਹਾ ਉਹ ਜਿਹੜਾ ਹੈ ਹੋ ਜਾਵੇ। ਅੱਜ ਰਾਹਤ ਦੀ ਖਬਰ, ਉੱਤੇ ਵੀ ਕੋਈ ਬਰਸਾਤ ਨਹੀਂ, ਪਰ ਅਗਲੇ ਹਫਤੇ ਥੋੜੀ ਥੋੜੀ ਬਰਸਾਤ ਰੋਜ਼ ਹੈ। ਉਸ ਨੂੰ ਦੇਖਦੇ ਭਾਖੜੇ ਦਾ ਲੈਵਲ ਕੱਲ ਤੋਂ ਅੱਧਾ ਫੁੱਟ ਡਾਊਨ ਆ ਚੁੱਕਿਆ। 6 ਘੰਟਿਆਂ ਲਈ ਜਿਹੜਾ ਹੈ 85,000 ਕਿਊਸਿਕ ਤੋਂ 70,000 ਕਿਊਸਿਕ ਪਾਣੀ ਕੀਤਾ ਹੈ ਤੇ ਉਸ 6 ਘੰਟਿਆਂ ਤੋਂ ਬਾਅਦ ਫਿਰ 85,000 ਕਿਊਸਿਕ ਕਰਾਂਗੇ ਤਾਂ ਕਿ ਅੱਜ ਦੀ ਰਾਤ ਸਾਨੂੰ ਹੈ ਕਿ ਅਸੀਂ 1.5-2 ਫੁੱਟ ਹੋਰ ਜਿਹੜਾ ਡੈਮ ਹੈ ਤਾਂ ਕਿ ਕੁਸ਼ਨ ਮਿਲ ਜਾਵੇ। ਅਗਲੇ 5-7 ਦਿਨ ਥੋੜੀ ਥੋੜੀ ਬਰਸਾਤ ਰੋਜ਼ ਹੈ।
ਮੰਤਰੀ ਸਾਹਿਬ, ਕਾਲ ਕੀਤੀ ਸੀਗੀ, ਸ਼ਹਿਰ ਵਾਸੀ ਪਹੁੰਚੇ ਜੀ, ਕੀ ਕਹਿਣਾ ਚਾਹੋਗੇ ਫਿਰ ਸ਼ਹਿਰ ਵਾਸੀਆਂ ਨੂੰ? ਕਾਲ ਕੀਤੀ ਸੀਗੀ।
ਨਹੀਂ, ਹਜੇ ਬਹੁਤ ਸਭ ਦਾ, ਸਾਰਿਆਂ ਦਾ ਬਹੁਤ ਧੰਨਵਾਦ ਜੀ ਸਭ ਦਾ। ਸਾਡੇ ਬਹੁਤ ਸਾਰੇ ਸਤਿਕਾਰਯੋਗ ਐਮਸੀ ਸਾਹਿਬਾਨ ਵੀ ਆਏ, ਸਭ ਦਾ ਸਤਿਕਾਰ ਹੈ। ਬਸ ਇਹੀ ਗੱਲ ਹੈ ਕਿ ਬਹੁਤ ਕ੍ਰਿਟੀਕਲ ਪੁਆਇੰਟ ਹੈ, ਸਭ ਦੇ ਸਾਥ ਦੀ ਲੋੜ ਪੈਣੀ ਤੇ ਲੰਬਾ ਕੰਮ ਚੱਲਣਾ ਹੈ। ਇਹ ਕੋਈ 2, 4, 5, 6 ਘੰਟੇ ਨਹੀਂ, ਇੱਕ ਲੰਬਾ ਆਪਰੇਸ਼ਨ ਹੈ ਤੇ
ਸਰ, ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਅਪੀਲ ਕੀ ਕਰਨਾ ਚਾਹੋਗੇ ਕਿ ਥੱਲੇ ਹੈ ਨਹੀਂ ਜੀ ਖਾਰ ਹੈ?
ਸਾਡੇ ਦੇਖੋ, ਕਿਸੇ ਨੂੰ ਕਈ ਵਾਰੀ ਉੱਚੀ ਆਵਾਜ਼ 'ਚ ਵੀ ਬੋਲਿਆ ਜਾਂਦਾ, ਬਸ ਉਹ ਕਈ ਵਾਰੀ ਬੱਚਿਆਂ ਨੂੰ ਡਾਂਟਣਾ ਵੀ ਪੈਂਦਾ, ਪਰ ਮਕਸਦ ਇਹ ਹੈ ਕਿ ਅਸੀਂ ਇਸ ਸਥਾਨ ਨੂੰ ਬਚਾ ਲਈਏ, ਨਹੀਂ ਇਹ ਬਚਣਾ ਨਹੀਂ ਕਿ ਅਗਲੇ ਇੱਕ ਹਫਤਾ ਰੋਜ਼ ਬਰਸਾਤ ਹੈ, ਚਾਹੇ ਉਹ ਥੋੜੀ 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 ਬਰਸਾਤ ਹੈ, ਰਿਸ ਰਿਸ ਕੇ ਟੋਟਲੀ। ਤੁਹਾਡੇ ਚੋਂ ਹੀ ਸਾਥੀ, ਤੁਸੀਂ ਥੱਲੇ ਜਾ ਕੇ ਆਏ ਹੋ, ਬਿਲਕੁਲ ਹਵਾ 'ਚ ਹੈ ਨਾ ਮੰਦਰ, ਉਹ ਬਿਲਕੁਲ ਹਵਾ 'ਚ ਹੈ ਤੇ ਉਸ ਨੂੰ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿਹੜੀ ਸਕਿਲਡ ਲੇਬਰ ਹੈ ਡੰਗੇ ਜਿਹੜੀ ਕ੍ਰੇਟ ਬੰਨਣ ਦੀ, ਉਹ ਵੀ ਬੁਲਾ ਲਈ ਹੈ ਤੇ ਸਾਡੀ ਵੀ ਐਕਸ ਆਰਮੀ ਮੈਨ ਸਭ ਤੋਂ ਪਹਿਲਾਂ ਮੇਰੇ ਜਿਹੜੇ ਸਿਕਿਉਰਿਟੀ ਦੇ ਸਟਾਫ ਹੈ ਉਹ ਥੱਲੇ ਉਤਰਿਆ ਤੇ ਵਾਕੀ ਟਾਕੀਜ਼ ਦੇ ਨਾਲ ਪ੍ਰੋਪਰ ਮੇਜਰ ਲੈ ਕੇ ਕਰ ਰਹੇ ਹਾਂ। ਕੋਸ਼ਿਸ਼ ਹੈ ਹੰਭਲਾ ਮਾਰ ਸਕਦੇ ਹਾਂ। ਧੰਨਵਾਦ।